ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ ਚਾਰ ਨਗ ਆ ਜੀ। ਇੱਕ ਤਾਂ ਬੜੀ ਚੰਗੀ ਤੋਕੜ ਗੱਬਣ ਝੋਟੀ ਆ, ਇੱਕ ਤੋਕੜ ਗੱਬਣ ਗਾਂ ਏ, ਇੱਕ ਤੋਕੜ ਗਾਂ ਏ ਤੇ ਇੱਕ ਸੂਇਆ ਸਵਾਇਆ ਨਗ ਆ, ਬਿਲਕੁਲ ਤਾਜ਼ਾ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਾਮ ਲਖਵੀਰ ਸਿੰਘ ਜੀ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਧਰਮਕੋਟ।
ਮੋਬਾਈਲ ਨੰਬਰ ਜੀ।
ਅਠੱਤਰ ਇੱਕ ਪੰਤਾਲੀ ਸੈਂਤੀ ਛੇ ਸੌ ਗਿਆਰਾਂ, ਸਤਾਨਵੇਂ ਅੱਠ ਸੌ ਗਿਆਰਾਂ ਸਤਵੰਜਾ ਪੰਜ ਸੌ ਪੈਂਹਠ।
ਠੀਕ ਹੈ ਵੀਰੇ, ਅੱਜ ਚਾਰ ਨਗ ਆ ਜੀ, ਕਿੱਧਰੋਂ ਸ਼ੁਰੂ ਕਰਕੇ ਜੀ?
ਹਾਂਜੀ, ਚਾਰ ਨਗ ਜੀ, ਇਧਰੋਂ ਹੀ ਕਰ ਲਈ ਤਾਜੀ ਤੋਂ ਜੀ।
ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜੇ ਸੂਏ ਵਹਿੜ ਆ ਜੀ, ਅੱਜ ਨੂੰ ਛੇ ਦਿਨ ਹੋ ਗਏ ਸੂਈ ਨੂੰ, ਵੱਛੀ ਦਿੱਤੀ ਆ ਜੀ।
ਹਾਂਜੀ, ਬੱਚਾ ਕੀ ਹੈ ਜੀ? ਬੱਚੀ ਚੰਗੀ ਹੈ।
ਹਾਂਜੀ, ਗਿਆਰਾਂ ਕਿਲੋ ਬੋਲਾ ਜੀ ਇਸ ਟਾਈਮ।
ਠੀਕ ਹੈ ਵੀਰੇ, ਜੋਕ ਕੇ ਦੇ ਦਾਂਗੇ, ਥਣਾ ਦੀ ਡਨ ਹੈ ਜੀ।
ਹਾਂਜੀ ਹਾਂਜੀ, ਜੋ ਡਨ ਆ ਜੀ, ਭੂਰ ਨਹੀਂ ਛੱਟਾਣੀ ਜੀ।
ਠੀਕ ਹੈ ਜੀ, ਅੱਜ ਚੌਥਾ ਦਿਨ ਹੈ ਜੀ, ਛੇਵਾਂ ਦਿਨ ਹੈ ਜੀ, ਛੇ, ਠੀਕ ਹੈ, ਛੇਵਾਂ ਦਿਨ ਹੋ ਗਿਆ ਸੂਈ ਨੂੰ, ਬੱਚਾ ਮਗਰ ਵੱਛੀ ਆ ਜੀ।
ਛੇਵਾਂ ਦਿਨ ਆ ਜੀ, ਹਜੇ ਲੂਫਾਪਣ ਹੈਗਾ ਜੀ ਦੁੱਧ, ਜਾਣੀ ਕਿ ਬੋਲੇ ਜੀ ਆ।
ਨੈਟ ਗਿਆਰਾਂ ਕਿਲੋ ਬੋਲਾ ਆਪਦਾ ਜੋਕ ਕੇ ਲੈ ਜੀ ਜੀ। ਸੋਹਣੀ ਆ, ਰੰਗ ਪ੍ਰਿੰਟ ਵਾਲੀ ਆ, ਬਾਕੀ ਹਵਾਨੇ ਦੀ ਫਿਟਨੈਸ ਬਹੁਤ ਆ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਪੂੜ ਸ਼ੰਕ ਭੋਰਾ ਵੀ ਨੀ, ਠੰਡੀ ਸੀਲ, ਥਣਾਂ ਦੀ ਜੇਰ ਦੀ ਫੁੱਲ ਗਰੰਟੀ ਆ ਜੀ।
ਹਾਂਜੀ ਹਾਂਜੀ, ਗਾਰੰਟੀ ਹੈ ਜੀ, ਠੰਡੀ ਸੀਲ ਦਾ ਤਾਂ ਅੰਤ ਹੀ ਕੋਈ ਨਹੀਂ ਜੀ।
ਠੀਕ ਹੈ ਵੀਰੇ, ਲਓ ਜੀ, ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ, ਹੋ ਜੂ ਮਾਨਤਾਨ।
ਇਹਦਾ ਮੁੱਲ ਪੰਜਾਹ ਹਜ਼ਾਰ ਜੀ, ਮਾਨਤਾਨ ਕਰ ਦਾਂਗੇ।
ਜਾਇਜ਼ ਡਿਮਾਂਡ ਆ ਜੀ, ਗਿਆਰਾਂ ਕਿਲੋ ਬੌਲੀ ਆ, ਪੰਜਾਹ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜੂਗਾ ਜੀ। ਅੱਗੇ ਵੀਰੇ ਨਗ ਆ ਗਿਆ ਦੋ ਨੰਬਰ, ਇਹਦਾ ਸੂਆ ਕਿੰਨਾ ਜੀ?
ਇਹ ਜੀ ਦੂਜੇ ਸੂਏ ਵਹਿੜ ਆ ਜੀ, ਇਹ ਸਾਢੇ ਤਿੰਨਾਂ ਦੀ ਗੱਭਣ ਆ ਜੀ, ਚੈੱਕ ਪਾਸ ਆ ਜੀ, ਆਪਣੀ ਕਰਾਈ ਹੋਈ ਆ ਜੀ, ਤੇ ਜੀ ਸੱਤ ਕਿਲੋ ਦੁੱਧ ਆ ਜੀ,
ਠੀਕ ਹੈ ਜੀ, ਚੈੱਕ ਪਾਸ ਆ। ਠੀਕ ਹੈ ਜੀ, ਠੀਕ ਆ, ਉਹ ਟੈਮਕਣਾ ਜਾਂ ਵੈਸੇ ਹੀ ਆ।
ਵੈਸੇ ਹੀ ਆ ਜੀ।
ਠੀਕ ਹੈ ਜੀ, ਸੱਤ ਕਿਲੋ ਦੁੱਧ ਆ, ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਗਰਮੀਆਂ ਤੋਹਫਾ, ਦੁੱਧ ਤਾਂ ਮੱਝਾਂ ਵਰਗਾ ਹੋਊ ਬਾਈ, ਜਮਾ ਫੈਟ ਆਊ ਚੰਗੀ, ਕਿਉਂਕਿ ਸਾਹੀਵਾਲ ਦਾ ਕ੍ਰੋਸ ਆ ਗਿਆ।
ਹਾਂਜੀ ਹਾਂਜੀ ਹਾਂਜੀ, ਮੱਝਾਂ ਵਰਗਾ ਜੀ।
ਕੱਦ ਕਾਠ ਦੀ ਵੀ ਚੰਗੀ ਆ, ਵਜਨ ਦੀ ਵੀ ਚੰਗੀ ਆ ਜੀ। ਅੱਜ ਸੱਤ ਕਿਲੋ ਜੋਕ ਕੇ ਲੈ ਜਾਓ ਤੇ ਸਪੈਸ਼ਲ ਬੇਨਤੀ ਆ ਵੀਰੇ, ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ। ਇਹਦੀ ਡਿਮਾਂਡ ਜੀ?
ਇਹਦਾ ਮੁੱਲ ਸੈਂਤੀ ਹਜ਼ਾਰ ਜੀ, ਮਾਨਤਾਨ ਵੱਧ ਕਰ ਦਾਂਗੇ।
ਠੀਕ ਆ, ਜੋੜਾ ਲੈ ਜੇ ਸੱਜਣ ਕੋਈ।
ਬਾਕੀ ਇਹਦੀ ਡਿਟੇਲ ਆਪਣੇ ਕੋਲ ਸਾਰੀ ਹੈਗੀ ਟੀਕੇ ਵਗੈਰਾ ਦੀ।
ਠੀਕ ਹੈ ਜੀ, ਜਿਹੜਾ ਲੱਗਿਆ ਜੀ ਉਹਦਾ ਵੀ ਰਿਕਾਰਡ ਮਿਲ ਜੂਗਾ।
ਹਾਂਜੀ, ਲੱਗਿਆ ਜੀ। ਹਾਂਜੀ ਹਾਂਜੀ, ਸਾਰਾ ਰਿਕਾਰਡ ਮਿਲ ਜੂਗਾ।
ਠੀਕ ਹੈ, ਜਿਹੜਾ ਸੀਮਨ ਲੱਗਿਆ ਉਹਦਾ ਵੀ ਬਾਈ ਕਹਿੰਦਾ ਰਿਕਾਰਡ ਮਿਲ ਜੂਗਾ ਆਪਣੇ ਕੋਲ। ਅੱਗੇ ਵੀਰੇ ਤਿੰਨ ਨੰਬਰ ਨਗ, ਗਰਮੀਆਂ ਦਾ ਤੋਹਫਾ ਇਹ ਵੀ, ਇਹਦਾ ਸੂਆ ਕਿੰਨਾ ਜੀ?
ਇਹ ਜੀ ਦੂਜੇ ਸੂਏ ਜੀ ਤੋਕੜ ਵਹਿੜ ਆ ਜੀ, ਯਾਨੀ ਕਿ ਸੱਤ ਦਿਨ ਹੋ ਗਏ ਆਪਾਂ ਟੀਕੇ ਧਰਾਤੇ ਜੀ ਇਹਦੇ।
ਠੀਕ ਹੈ ਜੀ,
ਹਾਂਜੀ, ਆਪਾਂ ਆਪ ਹੱਥੀਂ ਧਰਾਏ ਆ ਜੀ।
ਆਪਾਂ ਧਰਾਏ ਆ। ਠੀਕ ਹੈ ਵੀਰੇ, ਦੁੱਧ ਕਿੰਨਾ ਤਿਆਰ ਹੈ ਜੀ?
ਹਾਂਜੀ, ਸੱਤ ਕਿਲੋ ਦੁੱਧ ਆ ਜੀ।
ਸੱਤ ਕਿਲੋ ਦੁੱਧ ਆ, ਵਜਨ ਵਜੂਦ ਬੜਾ ਚੰਗਾ, ਇਹ ਵੀ ਅੰਗ ਕ੍ਰੋਸ ਆ ਜਾਂਦਾ ਜੀ। ਬਾਈ ਦੱਸਦਾ ਕਿ ਸੱਤ ਦਿਨ ਹੋ ਗਿਆ, ਆਪਾਂ ਖੁਦ ਆਪਦੇ ਹੱਥੀਂ ਏ ਆਈ ਕਰਾਈ ਆ। ਇਹ ਤੁਹਾਨੂੰ ਤਾਂ ਦੱਸਤਾ ਵੀਰੇ ਕਿਉਂਕਿ ਠੰਡੇ ਤੱਤੇ ਤੋਂ ਬੰਦਾ ਪਰਹੇਜ਼ ਰੱਖ ਲੈਂਦਾ, ਬਾਕੀ ਖਾਲੀ ਰਹਿਣਾ ਗੱਭਣ ਰਹਿਣਾ ਉਹ ਅਗਲੇ ਦੀ ਕਿਸਮਤ। ਥਣਾਂ ਦੀ ਗਾਰੰਟੀ ਆ ਜੀ।
ਹਾਂਜੀ, ਗਾਰੰਟੀ ਹੈ, ਭੂਰ ਨਹੀਂ ਛੱਟਾ ਨਹੀਂ ਜੀ।
ਠੀਕ ਹੈ ਵੀਰੇ, ਜਾਇਜ਼ ਜੀ ਡਿਮਾਂਡ ਇਹਦੀ ਜੀ।
ਇਹਦਾ ਮੁੱਲ ਚੌਵੀ ਹਜ਼ਾਰ ਜੀ।
ਇਹਦਾ ਮੁੱਲ ਚੌਵੀ ਹਜ਼ਾਰ ਆਫਰ ਹੀ ਆ।
ਹਾਂਜੀ, ਆਫਰ ਹੀ ਹੈ ਜੀ।
ਠੀਕ ਹੈ ਵੀਰੇ, ਇੱਕ ਬਾਈ ਝੋਟੀ ਬੜੀ ਚੰਗੀ ਖੜੀ ਆ ਬਾਈ ਕੋਲ, ਸੂਆ ਕਿੰਨਵਾਂ ਜੀ ਇਹ?
ਇਹ ਜੀ ਦੂਜਾ ਸੂਆ, ਮੂੰਹ ਤੋਂ ਛੇ ਦੰਦ ਆ ਜੀ।
ਮੂੰਹ ਤੋਂ ਛੇ ਦੰਦ ਆ ਜੀ।
ਹਾਂਜੀ।
ਠੀਕ ਹੈ ਵੀਰੇ, ਕਿੰਨੇ ਸਮੇਂ ਦੀ ਗੱਭਣ ਹੈ ਜੀ ਇਹ?
ਇਹਨੂੰ ਅੱਠਵਾਂ ਮਹੀਨਾ ਲੱਗ ਗਿਆ ਜੀ।
ਸ਼ੁਰੂ ਹੋ ਗਿਆ?
ਹਾਂਜੀ, ਅੱਠਵਾਂ ਮਹੀਨਾ ਸ਼ੁਰੂ ਹੋ ਗਿਆ ਜੀ।
ਠੀਕ ਹੈ ਜੀ।
ਤੇ ਪੰਜ ਕਿਲੋ ਦੁੱਧ ਦੋਨੇ ਟਾਈਮ ਮਿਲੀ ਜਾਂਦੀ ਹੈ ਜੀ।
ਢਾਈ ਢਾਈ ਮਿਲਦੀ ਕਿਵੇਂ ਆ?
ਹਾਂਜੀ, ਢਾਈ ਦਾ। ਤੇ ਸ਼ਾਮ ਦਾ ਜੀ ਥਾਪੀ ਦੇ ਜੋਲੇ ਦੀ ਹੈ ਜੀ, ਪਹਾੜੇ ਤੇ ਜੀ, ਤੇ ਸੁਬਾਹ ਟੀਕਾ ਲਾ ਲਈਦਾ ਜੀ।
ਹਾਂਜੀ, ਠੀਕ ਆ। ਠੀਕ ਆ, ਇੱਕ ਥਣ ਵੈਸੇ ਹੀ ਮਾੜਾ ਜਿਹਾ ਵੱਡਾ ਦਿਖਾਉਂਦੀ ਆ।
ਹਾਂਜੀ, ਵੈਸੇ ਹੀ ਲੰਮਾ ਰੱਖਦੀ ਹੈ ਜੀ।
ਠੀਕ ਹੈ ਵੀਰੇ, ਥਣਾਂ ਦੀ ਗਾਰੰਟੀ ਆ, ਭਾਰ ਪਿੱਛੇ ਦੀ ਗਾਰੰਟੀ ਆ।
ਹਾਂਜੀ ਹਾਂਜੀ, ਗਾਰੰਟੀ ਹੈ ਜੀ। ਹਾਂਜੀ ਹਾਂਜੀ, ਗਾਰੰਟੀ ਹੈ ਜੀ।
ਬਈ ਸੱਜਰ ਦਾ ਕੀ ਰਿਕਾਰਡ ਆ, ਹੈਗਾ ਕੋਈ ਚੰਗਾ ਰਿਕਾਰਡ
ਮੰਨ ਕੇ ਲਓ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਹੈ ਜੀ ਤਾਜੀ ਦਾ, ਤਾਂ ਹੀ ਹੁਣ ਦੇਈ ਜਾਂਦੀ ਇਹ ਤੱਕ ਹੀ।
ਦਿੱਤਾ ਹੋਊ, ਜਿਹਦੇ ਅੱਠਵੇਂ ਮਹੀਨੇ ਆ ਕੇ ਪੰਜ ਕਿਲੋ ਦੁੱਧ ਦੇਈ ਜਾਂਦੀ ਹੈ। ਹੁਣ ਤਾਂ ਵੈਸੇ ਡਰਾਈ ਵਾਲੇ ਪਾਸੇ ਆ, ਪਰ ਚੰਗੀ ਆ।
ਹਾਂਜੀ, ਬਾਕੀ ਕੱਦ 'ਚ ਬਹੁਤ ਵੱਡੀ ਹੈ ਜੀ।
ਇਹ ਛੇ
ਕੱਦ ਕਾਠ, ਵਜਨ, ਮੂੰਹ ਤੋਂ ਛੇ ਦੰਦ, ਕੁੰਡਾ ਸਿੰਗ ਆ, ਥਾਪੀ ਤੇ ਇੱਕ ਟਾਈਮ ਇੱਕ ਟਾਈਮ ਟੀਕੇ ਤੇ, ਬਾਕੀ ਗੋਲ ਪਿੱਠ ਪੂਰਾ। ਤੇ ਡਿਮਾਂਡ ਵੀਰੇ ਦੀ?
ਇਹਦਾ ਮੁੱਲ ਛਿਹੱਤਰ ਹਜ਼ਾਰ ਜੀ।
ਜੈ ਜਮ ਜਮਾ ਜੈ ਜਾ।
ਜੈ ਜੀ, ਜੋ ਮਾਨ ਤਾਨ ਕਰ ਦਾਂਗੇ ਜੀ,
ਤਿਆਰ ਹੋਈ ਵੀਰੇ ਦੋ ਲੱਖ ਦੀ ਚੋ ਮੱਝ ਆ ਹੱਸ ਕੇ, ਕਿਉਂਕਿ ਕੱਦ ਕਾਠ ਬਹੁਤ ਵੱਡਾ, ਬਾਕੀ ਬਰੀਡ ਦੇ
ਆਰਾਮ ਨਾਲ ਵੇਖ ਜੂ ਜੀ।
ਨਾਲੇ ਸੱਤਰ ਦੇ ਸੱਤਰ ਇਕਹੱਤਰ ਦੇ ਵਜਨ ਦੀ ਆ।
ਪੱਖ ਤੋਂ ਸਹੀ ਗੱਲ ਆ, ਵਜਨ ਚ ਹੀ ਆ, ਦੂਜੇ ਪਾਸੇ ਵੀ ਹੈਗੀ ਆ, ਕਿਉਂਕਿ ਕੁਆਲਿਟੀ ਬਹੁਤ ਆ। ਸਾਂਭਣ ਵਾਲਾ ਵੀਰ ਲੈ ਗਿਆ, ਚਾਰ ਪੈਸੇ ਦੇਣ ਵਾਲੀ ਚੀਜ਼ ਆ ਵੀਰੇ।
ਕੋਈ ਸਿੰਗ ਨਹੀਂ ਫੜ ਲਿਆ ਕੁਛ ਨਹੀਂ ਇਹਦਾ।
ਸਹੀ ਗੱਲ ਆ, ਪੂਰਾ ਗੋਲ, ਕੋਈ ਬਣਾਇਆ ਵੀ ਨਹੀਂ ਸਿੰਗ, ਨੈਚੁਰਲ ਆ ਵੀਰੇ। ਆਪਾਂ ਇੱਕ ਤਾਂ ਕਹਿੰਦੇ ਉਹਨੇ ਗੋਲ ਕਰਾਤੇ ਆ।
ਤੇ ਮੂੰਹ ਛੇ ਦੇ ਕੱਦ ਵੇਖ ਲਓ ਕਿੰਨਾ ਵੱਡਾ।
ਸਹੀ ਗੱਲ ਆ ਜੀ। ਤੇ ਛਿਹੱਤਰ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਮਾਣ ਤਾਨ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ।